ਸੂਰੀ ਸਾਹਿਬ, ਜਿਹੜਾ ਪੰਜਾਬ ਦੇ ਵਿੱਚ ਪਾਣੀ ਦਾ ਪੱਧਰ ਆ, ਬਹੁਤ ਥੱਲੇ ਚਲਾ ਗਿਆ ਆ।
ਜੀ।
ਹਾਲ ਹੀ ਦੇ ਵਿੱਚ ਮੈਂ ਖਬਰ ਦੇਖ ਰਿਹਾ ਸੀ, ਨਵਾਂਸ਼ਹਿਰ ਦੇ ਲਾਗਲੇ ਪਿੰਡ ਲੋਧੀਪੁਰ ਦੇ ਵਿੱਚ, ਲੋਧੀਪੁਰ ਦੇ ਵਿੱਚ ਜਿਹੜਾ ਪਾਣੀ ਪੀਣ ਵਾਲੇ ਪਾਣੀ ਦੀਆਂ ਮੋਟਰਾਂ ਨੇ ਪਾਣੀ ਛੱਡਤਾ, ਜੋ ਕਿ ਲੋਕਾਂ ਲਈ ਚਿੰਤਾ ਦਾ ਵਿਸ਼ਾ ਹੈ।
ਲੋਧੀਪੁਰ ਜੀ,
ਤੁਸੀਂ ਇਸ 'ਤੇ ਕੀ ਕਹੋਗੇ?
ਆ ਪਿੱਛੇ ਤਸਵੀਰ ਵੀ ਚੱਲ ਰਹੀ ਹੈ ਜੀ। ਦੇਖੋ, ਲੋਧੀਪੁਰ ਬਾਰੇ ਚਰਚਾ ਕਰੀਏ, ਜਿਵੇਂ ਤੁਸੀਂ ਪਹਿਲਾਂ ਪੰਜਾਬ ਦੀ ਗੱਲ ਕੀਤੀ, ਉਹ ਬਹੁਤ ਜ਼ਰੂਰੀ ਹੈ rakesh sabi, ਕਿਉਂਕਿ ਕਿਹਾ ਜਾਂਦਾ ਹੈ ਕਿ ਪਾਣੀ ਨੂੰ ਬਚਾਇਆ ਜਾ ਸਕਦਾ ਹੈ, ਪਾਣੀ ਨੂੰ ਬਣਾਇਆ ਨਹੀਂ ਜਾ ਸਕਦਾ।
ਜੀ। ਜੀ।
ਤਿੰਨ ਪੀੜ੍ਹੀਆਂ ਰਲ ਕੇ ਪੈਸਾ ਤਾਂ ਕਮਾ ਸਕਦੀਆਂ, ਪਰ ਜੇ ਆਪਾਂ ਪਾਣੀ ਨਾ ਬਚਾਇਆ ਤਾਂ ਬਹੁਤ ਘਾਣ ਅਸੀਂ ਆਪਣਾ ਹੀ ਕਰ ਲਾਂਗੇ, ਕਿਉਂਕਿ ਪਾਣੀ ਤੋਂ ਬਿਨਾਂ ਆਪਾਂ ਜੀਵਨ ਦੀ ਕਲਪਨਾ ਵੀ ਨਹੀਂ ਕਰ ਸਕਦੇ।
ਜੀ।
ਤੁਸੀਂ ਦੇਖੋ, ਰੋਜ਼ਮਰਰਾ ਦੀ ਜ਼ਿੰਦਗੀ ਵਿੱਚ ਪਾਣੀ ਕਿੱਥੇ ਕਿੱਥੇ ਯੂਜ਼ ਹੁੰਦਾ।
ਜੀ।
ਪੀਣ ਲਈ ਤਾਂ ਹੁੰਦਾ ਹੀ, ਕਿਉਂਕਿ ਹੁਣ ਗਰਮੀ ਆ, ਹੁਣ ਤਾਂ ਜ਼ਿਆਦਾ ਯੂਜ਼ ਹੋ ਰਿਹਾ। ਉਹਦੇ ਨਾਲ ਦੀ ਨਾਲ ਸਵੇਰ ਤੋਂ ਲੈ ਕੇ ਰਾਤ ਤੱਕ ਪਾਣੀ ਕਿੰਨੀ ਥਾਂ ਤੇ ਯੂਜ਼ ਹੁੰਦਾ। ਅਸੀਂ ਨਹਾਉਂਦੇ ਹਾਂ, ਬਰੱਸ਼ ਕਰਦੇ ਹਾਂ, ਫਰੈਸ਼ ਹੁੰਦੇ ਹਾਂ, ਆਏ ਗਏ ਨੂੰ ਪਾਣੀ ਸਰਵ ਕਰਦੇ ਹਾਂ। ਔਰ ਕਿਹਾ ਵੀ ਜਾਂਦਾ ਹੈ ਕਿ ਪੰਜਾਬ ਦੇ ਲੋਕਾਂ ਦੇ ਦਿਲ ਬਹੁਤ ਵੱਡੇ ਆ। ਦੇਖੋ ਕਿੰਨੀ ਕਈ ਥਾਵਾਂ ਤੇ ਛਬੀਲ ਲੱਗਦੀ ਹੈ, ਪਰ ਕਿਤੇ ਹਾਲਾਤ ਇੱਦਾਂ ਦੇ ਨਾ ਬਣ ਜਾਣ ਕਿ ਅਸੀਂ ਪਾਣੀ ਨੂੰ ਖਤਮ ਕਰ ਦਈਏ, ਧਰਤੀ ਹੇਠਲੇ ਪਾਣੀ ਨੂੰ, ਕਿਉਂਕਿ ਧਰਤੀ ਹੇਠਾਂ ਪਾਣੀ ਹੈ ਤਾਂ ਧਰਤੀ ਦੇ ਉੱਤੇ ਜੀਵਨ ਸੰਭਵ ਹੈ।
ਜੀ।
ਧਰਤੀ ਹੇਠਾਂ ਪਾਣੀ ਹੈ ਤਾਂ ਧਰਤੀ ਦੇ ਉੱਤੇ ਜੀਵਨ ਸੰਭਵ ਹੈ।
ਜੀ।
ਕਿਤੇ ਫਿਰ ਸਾਡੇ ਵੀ ਦਿੱਲੀ ਵਰਗੇ ਹਾਲਾਤ ਨਾ ਬਣ ਜਾਣ, ਰਾਜਸਥਾਨ ਵਰਗੇ, ਕਿ ਲੋਕ ਆ ਕੇ ਰਾਹ ਪੁੱਛਣ ਤੇ ਅਸੀਂ ਚੁੱਪ ਕਰਕੇ ਮੂੰਹ ਪਰੇ ਕਰ ਲਈਏ। ਕਿਉਂਕਿ ਸਾਡੇ ਸੁਭਾਅ 'ਚ ਕੀ ਹੈ ਕਿ ਬੰਦੇ ਨੂੰ ਕਹਿੰਦੇ ਆ ਯਾਰ ਪਾਣੀ ਪੀ ਲੈ ਯਾਰ, ਗਰਮੀ ਬਹੁਤ ਹੈ, ਆਓ ਭਗਤ ਕਰਦੇ ਆ।
ਜੀ।
ਲੋਕੀ ਮੂੰਹ ਕਿਉਂ ਫੇਰ ਲੈਂਦੇ ਆ? ਕਿਉਂਕਿ ਉਹਨਾਂ ਕੋਲ ਦੇਣ ਨੂੰ ਕੁਛ ਨਹੀਂ।
ਜੀ।
ਇਹ ਸਾਡਾ ਕੁਦਰਤੀ ਸਰਮਾਇਆ, ਕੁਦਰਤੀ ਸਰੋਤ, ਅਸੀਂ ਇਹਨੂੰ 80 ਦੇ ਦਹਾਕੇ ਤੋਂ ਖਰਾਬ ਕਰ ਰਹੇ ਹਾਂ। ਸਰਕਾਰਾਂ ਦੀ ਵੀ ਨਲਾਇਕੀ ਰਹੀ ਆ 80 ਦੇ ਦਹਾਕੇ ਤੋਂ ਲੈ ਕੇ। ਵੱਡੇ ਰਕਬੇ ਵਿੱਚ rakesh sabi ਝੋਨਾ ਲਾਇਆ ਜਾਂਦਾ, ਵੱਡੇ ਰਕਬੇ ਦੇ ਅੰਦਰ।
ਜੀ।
ਔਰ ਵੱਡੀ ਗੱਲ ਹੈ ਕਿ ਪੰਜਾਬ ਦੇ ਲੋਕ ਚੌਲ ਖਾਂਦੇ ਵੀ ਨਹੀਂ। ਹੈਰਾਨੀ ਵਾਲੀ ਗੱਲ ਦੇਖੋ।
ਬਿਲਕੁਲ ਬਿਲਕੁਲ ਜੀ।
ਔਰ ਸਰਕਾਰਾਂ ਹਾਲੇ ਤੱਕ 44 ਸਾਲਾਂ ਬਾਅਦ ਵੀ ਅਸਫਲ ਰਹੀਆਂ ਤਾਂ ਜੋ ਇਹਦਾ ਬਦਲ ਦੇ ਸਕਣ ਤੇ ਗਰੰਟੀ MSP ਕਿਸੇ ਹੋਰ ਫਸਲ ਤੇ ਦੇ ਸਕਣ। ਤਾਂ ਇਹ ਵੱਡਾ ਚਿੰਤਾ ਦਾ ਵਿਸ਼ਾ। ਜਿਹੜੀ ਤੁਸੀਂ ਗੱਲ ਕਰਦੇ ਹੋ ਲੋਧੀਪੁਰ ਪਿੰਡ ਦੀ, ਤਾਂ ਜਿੰਨੀ ਕੁ ਖਬਰ ਮੈਂ ਪੜ੍ਹ ਪਾਇਆ, ਜਾਣਕਾਰੀ ਹਾਸਲ ਕਰ ਪਾਇਆ, ਕਿ ਇੱਕੋ ਦਮੇ ਜਿਹੜੀਆਂ ਲਗਭਗ ਸਾਰੇ ਪਿੰਡ ਦੀਆਂ ਮੋਟਰਾਂ ਜਿਹੜੀਆਂ ਆ ਉਹ ਸਾਥ ਛੱਡ ਗਈਆਂ, ਔਰ ਪਾਣੀ ਦਾ ਪੱਧਰ ਜਿਹੜਾ ਕਹਿ ਰਿਹਾ ਕਿ 5 ਤੋਂ 7 ਫੁੱਟ, 5 ਤੋਂ 10 ਫੁੱਟ ਮੇਰੇ ਖਿਆਲ, 5 ਤੋਂ 10 ਫੁੱਟ ਹੇਠਾਂ ਚਲਾ ਗਿਆ।
ਜੀ। 10 10।
ਔਰ ਪਲੰਬਰਾਂ ਦੀ ਤਾਂ ਲੋਕਾਂ ਦੇ ਅੰਦਰ ਉੱਥੇ ਹੋੜ ਮੱਚ ਗਈ ਕਿ ਇਹ ਪਲੰਬਰ ਨੂੰ ਮੈਂ ਲੈ ਕੇ ਜਾਣਾ, ਇਹ ਪਲੰਬਰ ਨੂੰ ਮੈਂ ਲੈ ਕੇ ਜਾਣਾ। ਕਿਉਂਕਿ rakesh sabi ਪੀਣ ਵਾਲੇ ਪਾਣੀ ਦੀਆਂ ਜਿਹੜੀਆਂ ਮੋਟਰਾਂ, ਸਮਰਸੀਬਲ ਮੋਟਰਾਂ ਜਦੋਂ ਪਾਣੀ ਛੱਡ ਜਾਂਦੀਆਂ ਤਾਂ ਇਹਦੇ ਕਹਿਣ ਦਾ ਮਤਲਬ ਕਿ ਪਾਣੀ ਡੂੰਘਾ ਚਲੇ ਜਾਂਦਾ, ਉਹ ਪਾਣੀ ਨੂੰ ਖਿੱਚ ਨਹੀਂ ਪਾਉਂਦੀਆਂ।
ਜੀ।
ਤਾਂ ਫਿਰ ਤੁਹਾਨੂੰ ਪਤਾ ਕਿ ਗਰਮੀ ਚੱਲ ਰਹੀ ਹੈ, ਔਰ ਜਦੋਂ ਪੀਣ ਨੂੰ ਪਾਣੀ ਨਹੀਂ ਮਿਲਣਾ, ਨਹਾਉਣ ਨੂੰ ਪਾਣੀ ਨਹੀਂ ਮਿਲਣਾ, ਬੰਦਾ ਬੇਚੈਨ ਹੋ ਜਾਂਦਾ, ਹਫੜਾ ਦਫੜੀ ਮੱਚ ਜਾਂਦੀ ਹੈ।
ਜੀ, ਇੱਕ ਮੇਰੇ ਮਨ ਦੇ ਵਿੱਚ ਹੋਰ ਸਵਾਲ ਆ ਸੂਰੀ ਸਾਹਿਬ, ਜਿਵੇਂ ਕਿ ਆਪਾਂ ਨਵੇਂ ਸ਼ਹਿਰ ਦੀ ਗੱਲ ਲੈ ਲਓ, ਲੋਕੀ ਕੇਅਰਾਂ ਨਹੀਂ ਕਰਦੇ, ਟੈਂਕੀ ਫੁੱਲ ਹੁੰਦੀ ਆ, ਸੜਕ 'ਤੇ ਪਾਣੀ ਆ ਜਾਂਦਾ, ਗਲੀਆਂ ਦੇ ਵਿੱਚ ਪਾਣੀ ਪਾਣੀ ਹੋ ਜਾਂਦਾ ਹੈ।
ਹੂੰ ਹੂੰ ਹੂੰ
ਤੇ ਤੁਸੀਂ ਇਸ ਬਾਰੇ ਕੀ ਕਹੋਗੇ ਕਿ ਕਮੇਟੀ ਨੂੰ ਜਾਂ ਕੋਈ ਉਹਨਾਂ ਨੂੰ ਫਾਈਨ ਕਰਨਾ ਚਾਹੀਦਾ ਜਾਂ ਕੁਝ ਕਰਨਾ ਚਾਹੀਦਾ ਇੱਦਾਂ ਦਾ ਕੋਈ?
ਦੇਖੋ, ਬੰਦੇ ਦੀ ਪਹਿਲਾਂ ਤਾਂ ਆਪਣੀ ਵੀ ਅਗਿਆਨਤਾ ਹੈ। ਮੈਂ ਜਿਵੇਂ ਤੁਹਾਨੂੰ ਪਹਿਲਾਂ ਕਿਹਾ ਕਿ ਹੇਠਲਾ ਪਾਣੀ ਹੈ ਤਾਂ ਉੱਪਰ ਜੀਵਨ ਹੈ।
ਜੀ। ਜੀ।
ਅਸੀਂ ਆਪ ਵੀ ਸਮਝੀਏ, ਆ ਸਾਡੇ ਬਾਜ਼ਾਰ ਵਿੱਚ ਵੀ ਜਿੱਥੇ ਸਾਡਾ ਆਫਿਸ ਹੈ, ਸਾਰੀਆਂ ਤਕਰੀਬਨ ਜਿਹੜੀਆਂ ਨਗਰ ਕੌਂਸਲ ਦੀਆਂ ਟੂਟੀਆਂ ਆ, ਕਮੇਟੀ ਦੀਆਂ ਟੂਟੀਆਂ, ਉਹਨਾਂ ਦਾ ਪਾਣੀ ਚੱਲਦਾ ਹੁੰਦਾ।
ਜੀ।
ਦੁਕਾਨਦਾਰ ਇੰਨੀ ਕੁ ਵੀ ਮਿਹਨਤ ਨਹੀਂ ਕਰਦੇ ਕਿ ਜਾ ਕੇ ਟੂਟੀ ਨੂੰ ਬੰਦ ਕਰ ਦਈਏ। ਕਿਉਂ? ਮਨ 'ਚ ਇਹ ਹੁੰਦਾ ਇਹ ਕਿਹੜਾ ਸਾਡੀ ਟੂਟੀ ਹੈ, ਕਮੇਟੀ ਦੀ ਹੈ। ਉਹ ਭਾਈ ਕਮੇਟੀ ਦੀ ਬੇਸ਼ੱਕ ਹੈ, ਪਾਣੀ ਤਾਂ ਕੁਦਰਤ ਦਾ ਹੈ। ਪਾਣੀ ਤਾਂ ਕਿਸੇ ਹੋਰ ਨੂੰ ਪੀਣ ਨੂੰ ਮਿਲ ਜੂਗਾ, ਪਾਣੀ ਨੂੰ ਬਚਾ ਤਾਂ ਲਈਏ। ਅਸੀਂ ਅਗਲੀ ਪੀੜ੍ਹੀ ਨੂੰ ਕੀ ਦੇ ਕੇ ਜਾਣਾ?
ਜੀ।
ਕਿੰਨਾ ਪਾਣੀ ਅਸੀਂ ਹੇਠਾਂ ਕਰ ਦਿੱਤਾ। ਮਤਲਬ ਇਹ ਇਲਜ਼ਾਮ ਸਾਡੇ ਤੇ ਵੀ ਹੈ। ਜੇ ਆਪਾਂ ਲੋਧੀਪੁਰ ਦੀ ਗੱਲ ਕਰਦੇ, ਇਕੱਲਾ ਲੋਧੀਪੁਰ ਪਿੰਡ ਦਾ ਕਸੂਰ ਨਹੀਂ ਹੈ ਕਿ ਉਹਨਾਂ ਨੇ ਮਿਸਯੂਜ਼ ਕੀਤਾ ਹੋਵੇਗਾ, ਮੈਂ ਨਹੀਂ ਕਹਿੰਦਾ ਕੀਤਾ, ਪਰ ਅਸੀਂ ਵੀ ਤਾਂ ਇਸ ਜਨਰੇਸ਼ਨ ਵਿੱਚ ਅਸੀਂ ਕੀ ਕਰ ਰਹੇ ਹਾਂ ਪਾਣੀ ਨੂੰ ਬਚਾਉਣ ਲਈ?
ਜੀ।
ਮੈਨੂੰ ਤਾਂ ਲੱਗਦਾ ਸਕੂਲਾਂ ਵਿੱਚ ਇੱਕ ਪਾਠ ਵੀ ਹੋਣਾ ਚਾਹੀਦਾ ਅਸੀਂ ਪਾਣੀ ਕਿਸ ਤਰੀਕੇ ਬਚਾ ਸਕੀਏ। ਦੇਖੋ ਨਾ, ਨਹਿਰੀ ਪਾਣੀ ਜਿਹੜਾ ਆ, ਸਰਕਾਰਾਂ ਉਹਨੂੰ ਵਰਤੋਂ 'ਚ ਲਿਆ ਹੀ ਨਹੀਂ ਪਾ ਰਹੀਆਂ ਤਾਂ ਜੋ ਪਾਣੀ ਦੀ ਬੱਚਤ ਹੋ ਸਕੇ।
ਜੀ।
ਤੁਸੀਂ ਹੁਣ ਵੀ ਦੇਖੋ, ਕਈ ਲੋਕ ਕਹਿੰਦੇ ਆ ਕਿ ਫੈਸਿਲਿਟੀ ਆ ਜੀ, ਬੱਤੀ ਨਹੀਂ ਜਾਂਦੀ, ਪਰ ਉਹਦਾ ਮਿਸਯੂਜ਼ ਵੀ ਕਈ ਜਗ੍ਹਾ ਹੋ ਰਿਹਾ, ਕਈ ਥਾਵਾਂ ਤੇ ਹੋ ਰਿਹਾ ਕਿ ਪਰਵਾਹ ਹੀ ਕੋਈ ਨਹੀਂ, ਮੋਟਰ ਚੱਲਦੀ ਤਾਂ ਚੱਲੀ ਜਾਵੇ, ਪਾਣੀ ਭਾਵੇਂ ਗੋਡੇ ਗੋਡੇ ਆ ਜਾਵੇ ਕੋਈ ਫਰਕ ਹੀ ਨਹੀਂ, ਪਾਣੀ ਭਾਵੇਂ ਲੱਕ ਤੱਕ ਆ ਜਾਵੇ ਕੋਈ ਫਰਕ ਹੀ ਨਹੀਂ।
ਬਿਲਕੁਲ। ਚੱਲਦੀ ਹੈ।
ਬਿਜਲੀ ਇੱਕ ਉੱਤੋਂ ਫ੍ਰੀ ਕਰ ਦਿੱਤੀ ਹੈ। ਬਈ ਬਿਜਲੀ ਫ੍ਰੀ ਕਰੋ ਜਿਹਨਾਂ ਨੂੰ ਐਕਚੁਅਲ ਵਿੱਚ ਨੀਡ ਹੈ।
ਜੀ।
ਇਸੇ ਕਰਕੇ ਲੋਕ ਕਹਿੰਦੇ ਕਿ ਰੋਜ਼ਗਾਰ ਪੈਦਾ ਕਰੋ, ਰੋਜ਼ਗਾਰ ਲੋਕਾਂ ਲਈ ਹੋਊਗਾ ਤਾਂ ਹੀ ਸੂਝ-ਬੂਝ ਹੋਵੇਗੀ। ਔਰ ਮੈਨੂੰ ਲੱਗਦਾ ਸੱਚੀ ਉਹ ਸਕੂਲਾਂ 'ਚ ਪਾਠ ਪੜ੍ਹਾਉਣਾ ਚਾਹੀਦਾ, ਬੱਚਿਆਂ ਨੂੰ ਜਾਗਰਤ ਕਰਨਾ ਪੈਣਾ, ਬਜ਼ੁਰਗਾਂ ਨੂੰ ਜਾਗਰਤ ਨਹੀਂ ਕਰ ਸਕਦੇ। ਉਹਨਾਂ ਨੂੰ, ਸਾਰੇ ਦੀ ਗੱਲ ਨਹੀਂ ਕਰਦੇ, ਉਹਨਾਂ ਨੂੰ ਜਿਨ੍ਹਾਂ ਦੇ ਮਨ 'ਚ ਅਗਿਆਨਤਾ ਵਸੀ, ਜਿਹਨਾਂ ਨੂੰ ਲੱਗਦਾ ਕਿ ਲੈ ਆਹ ਪਾਣੀ ਕਿੱਥੇ ਖਤਮ ਹੋਣਾ, 70% ਤਾਂ ਦੁਨੀਆ 'ਤੇ ਪਾਣੀ ਹੀ ਪਾਣੀ ਆ। ਪਰ ਧਰਤੀ ਹੇਠਲੇ ਪਾਣੀ ਦੀ ਗੱਲ ਕਰ ਰਹੇ ਆ। ਹੁਣ ਰਾਜਸਥਾਨੀ ਜੇ ਧਰਤੀ 'ਤੇ ਹੈਗੇ ਆ ਤਾਂ 70% ਆਪਾਂ ਮੰਨਦੇ ਆ ਕਿ ਦੁਨੀਆ ਦੇ ਅਰਾਊਂਡ 70% ਪਾਣੀ ਆ। ਹੁਣ ਰਾਜਸਥਾਨੀ ਕਿਹੜੇ ਦੁਨੀਆ ਦੇ ਕੋਨੇ ਜਾ ਕੇ ਪਾਣੀ ਲੈਣ, ਬਾਲਟੀ ਭਰ ਕੇ ਲੈਣ ਕਿ ਆਪ ਪੀਣਾ ਜੀ, ਬੱਚਿਆਂ ਨੂੰ ਪਿਲਾਉਣਾ। ਗੱਲ ਧਰਤੀ ਹੇਠਲੇ ਪਾਣੀ ਨੂੰ ਬਚਾਉਣ ਦੀ ਆ। ਜਦ ਤੱਕ ਅਸੀਂ ਧਰਤੀ ਹੇਠਲਾ ਪਾਣੀ ਨਹੀਂ ਬਚਾਵਾਂਗੇ, ਉਹਦੀ ਬੱਚਤ ਨਹੀਂ ਕਰਾਂਗੇ, ਅਸੀਂ ਤਕਲੀਫ ਵੱਲ ਨੂੰ ਵੱਧ ਰਹੇ ਹਾਂ, ਘੱਟ ਨਹੀਂ ਰਹੇ।
ਨਾਲ ਦੀ ਨਾਲ ਪਿੰਡ ਲੋਧੀਪੁਰ ਦੇ ਜਿਹੜੇ ਮੋਹਤਬਾਰ ਆ, ਉਹਨਾਂ ਨੇ ਵੀ ਇਹ ਕਿਹਾ ਕਿ ਪਾਣੀ ਹੇਠਲਾ ਥੱਲੇ ਜਾਣ ਦਾ ਕਾਰਨ ਮੀਂਹ ਨਾ ਪੈਣ ਦਾ ਕਾਰਨ ਵੀ ਹੈ।
ਹਾਂ, ਇਹ ਵੀ ਇੱਕ ਕਾਰਨ ਮੰਨਿਆ ਜਾ ਰਿਹਾ, ਪਰ ਇਸ ਗੱਲ ਨੂੰ ਬਿਲਕੁਲ ਨਾ ਭੁਲਾਈਏ ਕਿ ਵੱਡੇ ਰਕਬੇ ਵਿੱਚ ਝੋਨਾ ਲੱਗਦਾ ਹੈ ਤੇ ਚੌਲ ਅਸੀਂ ਖਾਂਦੇ ਨਹੀਂ। ਸਰਕਾਰਾਂ ਨੂੰ ਇਹ ਬੇਨਤੀ ਕਰੀਏ ਕਿ ਸਾਨੂੰ ਫਸਲ ਦਾ ਬਦਲ ਦਿੱਤਾ ਜਾਵੇ ਔਰ ਨਹਿਰੀ ਪਾਣੀ ਬੇਸ਼ੱਕ ਬਦਲ ਵੀ ਤੁਸੀਂ ਦੇ ਦਿਓ, ਫਿਰ ਵੀ ਜਿਹੜਾ ਨਹਿਰੀ ਪਾਣੀ ਆ ਉਹ ਫਸਲਾਂ ਨੂੰ ਲੱਗੇ।
ਜੀ।
ਪਾਣੀ ਦੀ ਬੱਚਤ ਇਸ ਤਰੀਕੇ ਹੋਣੀ ਆ। rakesh sabi, ਜੇ ਪਾਣੀ ਮੁੱਕ ਗਿਆ, ਮੁੱਕ ਜਾਣਾ ਜੋ ਹਾਲਾਤ ਨੇ, ਅਸੀਂ ਆਪਣੇ ਆਲੇ ਦੁਆਲੇ ਵੀ ਦਿੱਕਤਾਂ ਦੇਖ ਰਹੇ।
ਜੀ।
ਹੁਣ ਲੋਧੀਪੁਰ 'ਚ ਬਹੁਤ ਵੱਡੀ ਸਮੱਸਿਆ ਹੈ, ਲਗਭਗ ਸਾਰੇ ਘਰਾਂ ਦੇ ਅੰਦਰ ਜਿਹੜੀ ਸਮਰਸੀਬਲ ਮੋਟਰਾਂ ਲੱਗੀਆਂ ਆ ਉਹ ਪਾਣੀ ਛੱਡ ਦੇਣ, ਮਤਲਬ ਪਾਣੀ ਦਾ ਸਾਥ ਟੁੱਟ ਜਾਵੇ ਤਾਂ ਪਾਣੀ ਦੀ ਕੀਮਤ ਪਤਾ ਲੱਗ ਜਾਂਦੀ ਆ। ਹੁਣ ਘੱਟੋ ਘੱਟ ਜਿਹੜੇ ਲੋਧੀਪੁਰ ਵਾਲੇ ਆ, ਅਗਲੇ 3-4 ਸਾਲ ਤਾਂ ਨਹੀਂ ਇਹ ਕਿੱਲਤ ਨੂੰ ਭੁੱਲਣਗੇ। ਉਹ ਤਾਂ ਟੂਟੀ ਚੱਲ ਦੂਗੀ, ਨਾਲੇ ਬੰਦ ਕਰ ਦੇਣਗੇ ਯਾਰ ਬਚਾ ਲਓ ਬਈ ਪ੍ਰੋਬਲਮ ਆਈ ਸੀ ਔਰ ਭਰ ਗਰਮੀ ਚ ਆਈ ਸੀਗੀ।
ਜੀ। ਬੰਦ। ਬਿਲਕੁਲ ਬਿਲਕੁਲ। ਜੀ।
ਤਾਂ ਇਸ ਕਰਕੇ ਜੇ ਪਾਣੀ ਧਰਤੀ ਹੇਠਲਾ ਮੁੱਕ ਗਿਆ ਤਾਂ ਫਿਰ ਧਰਨੇ ਲਾ ਕੇ ਪਾਣੀ ਪੂਰਾ ਨਹੀਂ ਹੋਣਾ ਕਿ ਰੱਬਾ ਅਸੀਂ ਧਰਨਾ ਮਾਰ ਰਹੇ ਹਾਂ ਪਾਣੀ ਪੂਰਾ ਕਰ ਦੇ, ਉਹਨੇ ਨਹੀਂ ਫਿਰ ਪੂਰਾ ਕਰਨਾ। ਉਹਨੇ ਜੋ ਸਰੋਤ ਦੇਤਾ ਬਚਾਉਣਾ ਅਸੀਂ ਆ। ਅਸੀਂ ਪਾਣੀ ਨੂੰ ਬਣਾ ਨਹੀਂ ਸਕਦੇ, ਬਚਾ ਸਕਦੇ ਹਾਂ।
ਜੀ।
ਔਰ ਮੈਂ ਤੁਹਾਨੂੰ ਫਿਰ ਤੋਂ ਕਹਿਣਾ ਕਿ ਜੇ ਥੱਲੇ ਵਾਲੀ ਟੈਂਕੀ ਖਤਮ ਹੋ ਗਈ, ਉੱਪਰ ਵਾਲੀ ਖਤਮ ਹੋਈ ਤਾਂ ਅਸੀਂ ਭਰ ਲੈਂਦੇ ਹਾਂ, ਥੱਲੇ ਵਾਲੀ ਮੁੱਕ ਗਈ, ਇਹ ਨਹੀਂ ਭਰ ਹੋਣੀ।
ਥੱਲੇ
ਜਾ ਕੇ ਸਮੁੰਦਰਾਂ 'ਚੋਂ ਬਾਲਟੀਆਂ ਲਿਆ ਲਿਆ ਕੇ ਨਹੀਂ ਭਰ ਹੋਣੀਆਂ। ਇਹਨੂੰ ਬਚਾਉਣਾ ਪੈਣਾ, ਇਹਦੇ ਲਈ ਮਿਹਨਤ ਕਰਨੀ ਪੈਣੀ ਹੈ। ਔਰ ਲੋਧੀਪੁਰ ਪਿੰਡ ਤੋਂ ਸਿੱਖਿਆ ਲਈਏ। ਚਲੋ ਉਹ ਤਾਂ ਭੁਗਤ ਰਹੇ ਆ, ਇਕੱਲਾ ਉਹਨਾਂ ਦਾ ਕਸੂਰ ਨਹੀਂ ਆ।
ਜੀ।
ਧਰਤੀ ਹੇਠਾਂ ਕਿਹੜਾ ਕੋਈ ਵੰਡ ਹੋਈ ਹੋਇਆ ਕਿ ਲੋਧੀਪੁਰ ਦੀ ਹਦੂਦ ਆ ਗਈ ਜੀ, ਇਹਦੇ ਅੰਦਰ ਦੂਜਿਆਂ ਦਾ ਪਾਣੀ ਨਹੀਂ ਜਾਣਾ। ਧਰਤੀ ਹੇਠਾਂ ਥੋੜ੍ਹੇ ਕੋਈ ਆਪਾਂ ਪਿੱਲਰ ਲਾਏ ਹੋਏ ਆ ਜਾਂ ਧਰਤੀ ਹੇਠਾਂ ਬਾਰਡਰ ਥੋੜ੍ਹੇ ਲਾਇਆ ਕਿ ਪੰਜਾਬ ਆ ਜੀ, ਮੂਹਰੇ ਹਰਿਆਣਾ ਆ ਗਿਆ।
ਬਿਲਕੁਲ।
ਧਰਤੀ ਹੇਠਾਂ ਤਾਂ ਪਾਣੀ ਇੱਕੋ ਜਿਹਾ ਹੀ ਆ।
ਜੀ।
ਉਹ ਅਸੀਂ ਰਲ ਮਿਲ ਕੇ ਬਚਾਉਣਾ, ਉਹਨੂੰ ਅਸੀਂ ਰਲ ਮਿਲ ਕੇ ਬਚਾ ਸਕਦੇ ਹਾਂ ਔਰ ਉਹ ਜਾਗਰਤ ਹੋ ਕੇ ਹੋਣਾ। ਪਰ ਸਭ ਤੋਂ ਪਹਿਲਾਂ ਸਾਡੀਆਂ ਸਰਕਾਰਾਂ ਜਾਗਰਤ ਹੋਣ, ਜੋ 80 ਤੋਂ ਲੈ ਕੇ 2024 ਤੱਕ ਹਾਲੇ ਤੱਕ ਜਾਗਰਤ ਨਹੀਂ ਹੋਈਆਂ। ਤੇ ਪਾਣੀ ਡੂੰਘਾ ਨਹੀਂ ਗਿਆ, ਸਾਨੂੰ ਡੂੰਘਾ ਚਿੰਤਨ ਕਰਨਾ ਪੈਣਾ। ਗੱਲ ਇੱਥੇ ਖਤਮ ਨਹੀਂ ਹੁੰਦੀ ਰਕੇਸ਼ ਸਾਹਿਬ, ਜੇ ਅਸੀਂ ਧਿਆਨ ਦਈਏ ਧਰਤੀ ਦੇ ਉੱਤੇ ਇਕੱਲਾ ਮਨੁੱਖ ਨਹੀਂ ਰਹਿੰਦਾ, ਪਾਣੀ ਪਸ਼ੂ ਪੰਛੀਆਂ ਦੇ ਵਰਤੋਂ ਵਿੱਚ ਵੀ ਆਉਂਦਾ, ਕੀੜੇ ਮਕੌੜਿਆਂ ਦੇ ਵਰਤੋਂ ਵਿੱਚ ਵੀ ਆਉਂਦਾ। ਅਸੀਂ ਸਿਰਫ ਪਾਣੀ ਇਨਸਾਨਾਂ ਦਾ ਖਤਮ ਨਹੀਂ ਕਰ ਰਹੇ, ਪਸ਼ੂ ਪੰਛੀਆਂ ਲਈ, ਕੀੜੇ ਮਕੌੜਿਆਂ ਲਈ ਵੀ ਔਖਿਆਈ ਜਿਹੜੀ ਹੈ ਉਹ ਆਉਣ ਵਾਲੀ ਹੈ। ਮਨੁੱਖ ਆਪਣਾ ਘਾਣ ਤਾਂ ਕਰ ਹੀ ਰਿਹਾ ਕੁਦਰਤੀ ਸਰੋਤ ਖਤਮ ਕਰਕੇ, ਪਰ ਪਸ਼ੂ ਪੰਛੀਆਂ ਦਾ ਕੀ ਕਸੂਰ ਹੈ, ਕੀੜੇ ਮਕੌੜਿਆਂ ਦਾ ਕੀ ਕਸੂਰ ਹੈ? ਉਹਨਾਂ ਨੇ ਵੀ ਤਾਂ ਪਾਣੀ ਪੀਣਾ। ਇਕੱਲੀ ਇਨਸਾਨ ਨੂੰ ਔਖਿਆਈ ਨਹੀਂ ਆਉਣੀ ਆਉਣ ਵਾਲੇ ਸਮੇਂ ਵਿੱਚ। ਅਸੀਂ ਕਹਿੰਦੇ ਨਹੀਂ ਕਿ ਹੁਣ ਚਿੜੀਆਂ ਨਜ਼ਰ ਨਹੀਂ ਆਉਂਦੀਆਂ, ਸਾਡੇ ਬੱਚਿਆਂ ਨੇ ਚਿੜੀਆਂ ਤਾਂ ਦੇਖਿਆ ਹੀ ਨਹੀਂ।
ਜੀ। ਜੀ।
ਬਚਪਨ ਵਿੱਚ ਅਸੀਂ ਜਦੋਂ ਚਿੜੀਆਂ ਚੀਂ ਚੀਂ ਕਰਦੇ ਸੀ, ਉਹਦੀ ਆਵਾਜ਼ ਨਾਲ ਉੱਠਦੇ ਸੀਗੇ। ਸਾਡੇ ਬੱਚੇ ਨੂੰ ਪਤਾ ਹੀ ਨਹੀਂ ਆਰਟੀਫਿਸ਼ਲ ਚਿੜੀਆਂ ਜਿਹੜੀ YouTube 'ਤੇ ਲਾਉਣੀਆਂ ਪੈਂਦੀਆਂ।
ਜੀ।
ਤਾਂ ਜੇ ਇਹੀ ਹਾਲ ਰਹੇ ਤਾਂ ਬਹੁਤ ਘੱਟ ਸਮੇਂ ਵਿੱਚ ਪਸ਼ੂ ਪੰਛੀ ਅਲੋਪ ਹੋ ਜਾਣੇ ਆ। ਫਿਰ ਜਿੱਦਾਂ ਇਹ ਅਲੋਪ ਹੋਣੇ ਆ, ਫਿਰ ਕੁਦਰਤ ਦੀ ਮਾਰ ਪੈਣੀ ਆ, ਕਰੋਪੀ ਹੋਣੀ ਆ, ਹੌਲੀ ਹੌਲੀ ਬੰਦੇ ਨੇ ਵੀ ਅਲੋਪ ਹੋ ਜਾਣਾ।
ਕਿਆ।